ਖਰੜ ਸ਼ਹਿਰ ਦੇ ਵਿੱਚ ਕਹਿੰਦੇ ਜੀ ਸੈਣੀ ਇਲੈਕਟ੍ਰੋਨਿਕ ਵਾਲੇ ਦੇ ਪਹੁੰਚੇ ਆ। ਵੱਡਾ ਸ਼ੋਰੂਮ ਹੈ। ਕਹਿੰਦੇ ਜੀ ਗਰਮੀਆਂ ਦੇ ਸੀਜ਼ਨ ਆ ਰਿਹਾ ਤਾਂ ਉਸ ਨੂੰ ਲੈ ਕੇ ਦੇਖਦੇ ਆ ਇਸ ਵਾਰ ਕਿਹੜੇ ਗਰਮੀਆਂ ਦੇ ਵਿੱਚ ਪਰਿਵਾਰਾਂ ਦੇ ਫਾਇਦੇ ਹੋਣਗੇ, ਖਰੜ ਨਿਵਾਸੀਆਂ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਕਿਹੜੇ ਫਾਇਦੇ ਹੋਣ ਜਾ ਰਹੇ ਨੇ। ਯੁਵਰਾਜ ਬਾਈ ਹੋਣੀ ਸਾਡੇ ਨਾਲ ਮੌਜੂਦ ਨੇ, ਦੇਖਦੇ ਨੇ ਸੈਣੀ ਇਲੈਕਟ੍ਰੋਨਿਕ ਵਾਲੇ ਕਿਹੜੇ ਕਿਹੜੇ ਫਾਇਦੇ ਕਰਦੇ ਨੇ। ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਸਭ ਵਧੀਆ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਗਰਮੀਆਂ ਤਾਂ ਆਈ ਗਈਆਂ। ਗਰਮੀਆਂ 'ਚ ਹਰੇਕ ਪਰਿਵਾਰ ਦੀ ਨੀਡ ਆ ਏਸੀ, ਕੂਲਰ, ਫਰਿੱਜ। ਤਾਂ ਆਪਾਂ ਸਾਰੇ ਕੰਪਨੀਆਂ, ਜਿੰਨੀ ਵੀ ਤਰ੍ਹਾਂ ਦੀਆਂ ਕੰਪਨੀਆਂ ਇਲੈਕਟ੍ਰੋਨਿਕਸ 'ਚ, ਜਿਵੇਂ ਹਿਤਾਚੀ ਹੋ ਗਿਆ, LG ਹੋ ਗਿਆ, ਸੈਮਸੰਗ ਹੋ ਗਿਆ, ਵਰਲਪੂਲ ਹੋ ਗਿਆ, ਬਾਕੀ IFB ਵੀ ਹੋ ਗਿਆ, ਇਹ ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ। ਛੋਟੀ ਰੇਂਜ ਤੋਂ ਲੈ ਕੇ ਬੜੀ ਰੇਂਜ ਤੱਕ ਸਾਰੇ ਹੀ ਜਿੱਕਣਾ ਆਪਣਾ ਕਹਿ ਦਿੰਦੇ ਆ, ਸਾਰਾ ਆਪਾਂ ਜਿੱਕਣਾ ਕਹਿ ਦਿੰਦੇ ਆ ਸਮਾਨ ਆ, ਉਹ ਸਾਰਾ ਆਪਣੇ ਕੋਲ ਅਵੇਲੇਬਲ ਆ। ਬਾਕੀ ਜੇ ਆਪਾਂ ਗੱਲ ਕਰੀਏ ਏਸੀਆਂ ਦੀ, ਤਾਂ ਏਸੀ ਆਪਣੇ ਕੋਲ ਡਿਸਪਲੇ ਹੋਏ ਹੋਏ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਹਰੇਕ ਬ੍ਰਾਂਡ ਦੇ ਆਪਣੇ ਕੋਲ ਏਸੀ ਆ, IFB ਹੋ ਗਿਆ, LG ਹੋ ਗਿਆ।
ਕਿੰਨੇ ਕੁ ਟਨ ਤੋਂ ਸਟਾਰਟ ਹੋ ਜਾਂਦੇ ਨੇ ਬਾਈ, ਜੇ ਗੱਲ ਕਰੀਏ ਆਪਾਂ?
ਇਹ ਭਾਜੀ ਆਪਣੇ ਕੋਲ 1.5 ਟਨ ਤੋਂ ਸ਼ੁਰੂ ਹੋ ਜਾਂਦੇ, 1 ਟਨ ਤੋਂ ਵੀ ਹੈ ਵੈਸੇ ਸ਼ੁਰੂ ਹੋ ਜਾਂਦੇ। ਜਿੱਕਣਾ 1 ਟਨ ਦੀ ਰੇਂਜ ਆਪਣੇ ਕੋਲ 25,000 ਤੋਂ ਸ਼ੁਰੂ ਹੋ ਜਾਂਦੀ ਆ, ਵਿਦ ਫਿਟਿੰਗ ਵੀ ਆਪਾਂ ਦੇ ਦਿੰਦੇ ਆ ਜੀ। ਬਾਕੀ ਅਲੱਗ-ਅਲੱਗ ਬ੍ਰਾਂਡ ਦੀ ਅਲੱਗ-ਅਲੱਗ ਕੋਸਟਿੰਗ ਹੁੰਦੀ ਆ। ਜਿਵੇਂ ਅੱਜ ਕੱਲ੍ਹ ਦੇ ਜਿੱਕਣਾ ਕੰਪੈਟੀਬਲ ਏਸੀ ਆ ਗਏ, ਵਾਈਫਾਈ ਕੰਪੈਟੀਬਲ ਆ ਗਏ, ਈਕੋ ਇਨਵਰਟਰ ਆ ਗਿਆ, ਡੂਅਲ ਇਨਵਰਟਰ ਆ ਗਿਆ, ਐਵੇਂ ਹਰੇਕ ਤਰ੍ਹਾਂ ਦੇ ਆਪਣੇ ਕੋਲ ਏਸੀ ਹੈਗੇ ਨੇ।
ਨਿਊ ਟੈਕਨੋਲੋਜੀ ਸਾਰੀ।
ਹਾਂਜੀ, ਇਹ ਆਪਣੇ ਕੋਲ ਸਾਰੀ ਨਿਊ ਟੈਕਨੋਲੋਜੀ ਆ। ਜਿਹੜੀ ਵੀ ਆਪਣੇ ਮਾਰਕੀਟ ਦੇ ਵਿੱਚ ਨਵੀਂ ਚੀਜ਼ ਆਉਂਦੀ ਆ, ਉਹ ਸਾਰੀ ਸਭ ਤੋਂ ਪਹਿਲਾਂ ਆਪਣੀ ਸ਼ਾਪ ਤੇ ਉਹ ਆਉਂਦੀ ਆ ਜੀ। ਤੇ ਆਪਾਂ ਆਪਣੇ ਕੋਲ ਭਾਜੀ ਵਾਈਫਾਈ ਕਨਵਰਟੇਬਲ ਹੋ ਗਿਆ, ਈਕੋ ਫਰੈਂਡਲੀ ਹੋ ਗਏ ਆਪਣੇ ਕੋਲ, ਬਾਕੀ ਡੂਅਲ ਇਨਵਰਟਰ ਹੋ ਗਿਆ, ਇਹ ਸਾਰੇ ਤਰ੍ਹਾਂ ਦੇ ਆਪਣੇ ਕੋਲ ਏਸੀ ਅਵੇਲੇਬਲ ਹੈ। ਬਾਕੀ ਜੇ ਗੱਲ ਕਰੀਏ ਏਸੀ ਦੀ ਰੇਂਜ 'ਚ ਹੀ, ਕੂਲਰ ਦੀ ਰੇਂਜ 'ਚ ਵੀ ਏਸੀ ਚਾਹੀਦਾ ਆਪਾਂ ਨੂੰ, ਤਾਂ ਉਹ ਵੀ ਆਪਣੇ ਕੋਲ ਅਵੇਲੇਬਲ ਹੈਗੇ ਆ। ਤੁਹਾਨੂੰ ਜਿਵੇਂ ਆਪਾਂ ਦੱਸਿਆ, ਕਿਸ਼ਤ ਆਪਾਂ 2000 ਬਣਾ ਦਿੰਦੇ ਆ, ਤਾਂ ਉਸ ਹਿਸਾਬ ਨਾਲ ਬੰਦਾ ਆਪਣੀ ਜੇਬ ਦਾ ਖਰਚਾ ਦੇਖ ਕੇ ਏਸੀ ਲੈ ਲੈਂਦਾ ਹੈ।
ਜਿਹੜੇ ਪਰਿਵਾਰ ਨੇ, ਮਿਡਲ ਕਲਾਸ ਪਰਿਵਾਰ ਹੋ ਗਏ, ਉਹਨਾਂ ਨੂੰ ਫਾਇਦਾ ਹੋਣਗੇ ਏਸੀਆਂ ਦੇ ਵਿੱਚ ਵੀ?
ਇਸ ਚੀਜ਼ ਦਾ ਇਹਨਾਂ ਨੂੰ ਬਹੁਤ ਫਾਇਦਾ ਕਿ ਜਦ ਆਪਾਂ ਰੇਟ ਘੱਟ ਮਾ ਉਹਨਾਂ ਦੀ ਵਰਤੋਂ ਦੀ ਚੀਜ਼ ਉਹਨਾਂ ਨੂੰ ਪੂਰੀ ਕਰਕੇ ਦੇ ਰਹੇ ਆ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ ਦਾ ਫਾਇਦਾ ਹੁੰਦਾ ਜੀ।
ਯੁਵਰਾਜ ਭਾਜੀ, ਜਿਹੜਾ ਕੋਈ ਸਮਾਨ ਖਰੀਦੂਗਾ ਤੁਹਾਡੀ ਦੁਕਾਨ ਤੋਂ, ਸੈਣੀ ਇਲੈਕਟ੍ਰੋਨਿਕ ਵਾਲਿਆਂ ਤੋਂ, ਕੋਈ ਗਿਫਟ ਵੀ ਦਵੋਗੇ ਕਿ ਖਾਲੀ ਹੱਥ ਭੇਜ ਦੋਗੇ?
ਜ਼ਰੂਰ ਜ਼ਰੂਰ ਜੀ, ਗਿਫਟ ਆਪਾਂ ਦਵਾਂਗੇ। ਜਿਹੜਾ ਵੀ ਕਸਟਮਰ ਆਪਾਂ ਤੋਂ ਕੋਈ ਸਮਾਨ ਖਰੀਦਦਾ, ਏਸੀ, ਕੂਲਰ ਜਾਂ ਵਾਸ਼ਿੰਗ ਮਸ਼ੀਨ, ਆਪਾਂ ਉਹਨੂੰ ਉਸ ਦੇ ਨਾਲ ਆਪਾਂ ਇੱਕ ਗਿਫਟ ਵੀ ਦਵਾਂਗੇ।
ਤੇ ਹੋਰ ਵੀ ਸਕੀਮਾਂ ਲੱਗੀਆਂ ਹੋਈਆਂ ਕੋਈ?
ਹਾਂਜੀ, ਜ਼ਰੂਰ, ਸਕੀਮਾਂ ਹੀ ਸਕੀਮਾਂ ਲੱਗੀਆਂ ਹੋਈਆਂ। ਸਕੀਮ ਐਵੇਂ ਆ ਕਿ ਇੱਕ ਆਪਾਂ ਕੱਢ ਰਹੇ ਆ ਲੱਕੀ ਡਰਾਅ, ਜਿਹਦੇ ਵਿੱਚ ਆਪਾਂ ਵੱਡੇ 21 ਇਨਾਮ ਦੇ ਰਹੇ ਆ ਜੀ।
21 ਇਨਾਮ ਦਵੋਗੇ?
21 ਇਨਾਮ ਦਵਾਂਗੇ, 21, ਇੱਕ ਨਹੀਂ, 21 ਇਨਾਮ ਦਵਾਂਗੇ ਜੀ।
ਰੇਟ ਤਾਂ ਨਹੀਂ ਜ਼ਿਆਦਾ ਲਾਉਂਗੇ ਕਿਤੇ?
ਨਾ ਨਾ, ਇਹ ਮਾਰਕੀਟ ਨਾਲੋਂ ਘੱਟ ਰੇਟ ਮਿਲੂਗਾ ਤੇ ਕਸਟਮਰ ਜ਼ਰੂਰ ਵਿਜ਼ਿਟ ਕਰੇ ਸੈਣੀ ਇਲੈਕਟ੍ਰੋਨਿਕਸ, ਮੇਨ ਬਾਜ਼ਾਰ, ਖਰੜ। Thank
ਹਾਂਜੀ ਯੁਵਰਾਜ ਭਾਜੀ, ਏਸੀ ਦਿਖਾ ਤੇ, ਕੂਲਰ ਵੀ ਹੈਗੇ ਆਪਣੇ ਕੋਲ?
ਨਾ ਭਾਜੀ, ਆਪਣੇ ਕੋਲ ਕੂਲਰ ਨਹੀਂ ਹੈਗੇ, ਆਪਣੇ ਕੋਲ ਹੈਗੇ ਏਸੀ ਕੂਲਰ। ਚੈੱਕ ਕਰੋ।
ਏਸੀ ਕੂਲਰ ਰੱਖੇ ਹੋਏ?
ਹਾਂਜੀ, ਏਸੀ ਕੂਲਰ ਹੈ, ਨਿਊ ਟੈਕਨੋਲੋਜੀ ਆਈ ਆ। ਤੇ ਜਿੱਕਣਾ ਮਾਰਕੀਟ ਵਿੱਚ ਜਿਹੜੇ ਆਪਾਂ ਨੂੰ 10 ਤੋਂ 12,000 ਦੇ ਕੂਲਰ ਆ, ਉਹ ਆਪਾਂ ਤੁਹਾਨੂੰ 5000 ਵਿੱਚ ਦਵਾਂਗੇ। ਉਹ ਵੀ ਜੇ ਤੁਸੀਂ ਫਾਈਨਾਂਸ ਕਰਾਉਣਾ ਹੈ ਤਾਂ ਕੂਲਰ ਵੀ ਫਾਈਨਾਂਸ ਕਰ ਦਿੰਦੇ। ਜੇ ਤੁਸੀਂ ਮਾਰਕੀਟ ਵਿੱਚ ਜਾਓ ਕਿਤੇ ਵੀ, ਤਾਂ ਤੁਹਾਨੂੰ ਕੋਈ ਕੂਲਰ ਫਾਈਨਾਂਸ ਕਰਕੇ ਨਹੀਂ ਦਊਗਾ। ਆਪਾਂ ਤੁਹਾਨੂੰ ਫਾਈਨਾਂਸ ਕਰਕੇ ਦਵਾਂਗੇ ਹਾਂਜੀ, ਚਾਹੇ ਤੁਸੀਂ 1 ਰੁਪਏ ਚ ਫਾਈਨਾਂਸ ਕਰਾ ਲਓ ਜੋ, ਆਪਾਂ ਕੂਲਰ ਵੀ ਤੁਹਾਨੂੰ ਫਾਈਨਾਂਸ ਕਰਕੇ ਦਵਾਂਗੇ।
ਕੂਲਰ ਫਾਈਨਾਂਸ ਵੀ ਹੋਣਗੇ? ਸਾਰੇ ਏਸੀ ਕੂਲਰ ਨੇ ਜਿੰਨੇ ਆਪਣੇ ਕੋਲ ਰੱਖੇ ਹੋਏ?
ਸਾਰੇ ਏਸੀ ਕੂਲਰ ਨੇ। ਰਾਤ ਨੂੰ ਤੁਸੀਂ ਇੱਕ ਵਾਰੀ ਬੇਫਿਕਰ ਹੋ ਕੇ ਪਾਣੀ ਪਾ ਦਿਓ, 125, 200 ਲੀਟਰ ਐਵੇਂ ਇਹਨਾਂ ਦੇ ਟੈਂਕ ਆ, ਤੇ ਸਾਰੀ ਰਾਤ ਤੁਸੀਂ ਏਸੀ ਦਾ ਮਜ਼ਾ ਕੂਲਰ 'ਚ ਲੈ ਸਕਦੇ ਹੋ।
ਯੁਵਰਾਜ ਭਾਜੀ, ਵਾਸ਼ਿੰਗ ਮਸ਼ੀਨਾਂ ਵੀ ਹੈਗੀਆਂ ਆਪਣੇ ਕੋਲ?
ਵਾਸ਼ਿੰਗ ਮਸ਼ੀਨਾਂ ਹੀ ਵਾਸ਼ਿੰਗ ਮਸ਼ੀਨਾਂ ਆਪਣੇ ਕੋਲ ਸਾਰੇ ਤਰ੍ਹਾਂ ਦੀ ਵਾਸ਼ਿੰਗ ਮਸ਼ੀਨਾਂ ਜੀ, ਸੈਮੀ ਆਟੋਮੈਟਿਕ, ਆਟੋਮੈਟਿਕ ਵੀ ਆਪਣੇ ਕੋਲ ਪਿੱਛੇ ਤੁਸੀਂ ਦੇਖ ਸਕਦੇ ਹੋ, ਆਟੋਮੈਟਿਕ ਵੀ ਹੈਗੀ ਆ।
ਓਕੇ।
ਟਫ ਐਂਡ ਗਲਾਸ ਦੇ ਨਾਲ ਆ, ਚਾਹੇ ਤੁਸੀਂ ਮਾਰ ਕੇ ਦੇਖ ਲਓ ਜੀ।
ਟੁੱਟਦੀ ਤਾਂ ਨਹੀਂ ਹੈਗੀ?
ਟੁੱਟਦੀ ਨਹੀਂ ਹੈਗੀ, ਤੁਸੀਂ ਚੈੱਕ ਕਰੋ ਜੀ ਇੱਧਰ, ਪੂਰੀ A1 quality ਆ।
ਓਕੇ।
ਜੇ ਗੱਲ ਕਰੀਏ ਆਪਾਂ ਬ੍ਰਾਂਡ ਦੀ ਤਾਂ ਬ੍ਰਾਂਡ ਦੀਆਂ ਹੀ ਦੇ ਰਹੇ ਆ ਜੀ ਆਪਾਂ, ਕੋਈ ਐਵੇਂ ਨਹੀਂ ਹੈਗਾ ਕਿ ਹਾਂ ਕੋਈ ਵੀ ਵਾਸ਼ਿੰਗ ਮਸ਼ੀਨ ਦੇ ਰਿਹਾ।
ਠੀਕ ਹੈ।
ਹਰੇਕ ਤਰ੍ਹਾਂ ਦੀ ਆਪਣੇ ਕੋਲ ਵਾਸ਼ਿੰਗ ਮਸ਼ੀਨ ਆ। ਤੇ ਇਹਦੇ ਵਿੱਚ ਆਪਾਂ ਨੂੰ ਵਰਲਪੂਲ ਮਿਲ ਜਾਂਦੀ ਆ ਜੀ, ਵਰਟਸ ਮਿਲ ਜਾਂਦੀ ਆ, LG ਮਿਲ ਜਾਂਦੀ, ਸਾਰੇ ਤਰ੍ਹਾਂ ਦੇ ਆਪਣੇ ਕੋਲ ਬ੍ਰਾਂਡ ਅਵੇਲੇਬਲ ਨੇ।
ਕਿਹੜੀ ਕੰਪਨੀ ਮਿਲ ਜਾਂਦੀ ਇਹਦੇ ਵਿੱਚ?
ਜਿਵੇਂ ਤੁਹਾਨੂੰ ਪਤਾ ਹੀ ਆ, ਏਸੀਆਂ 'ਚ ਜੇ ਆਪਾਂ ਕੋਲ ਬ੍ਰਾਂਡ ਆ ਤਾਂ ਕੂਲਰਾਂ 'ਚ ਵੀ ਹੈਗੇ, ਤੇ ਕੂਲਰਾਂ 'ਚ ਤਾਂ ਵਾਸ਼ਿੰਗ ਮਸ਼ੀਨ 'ਚ ਵੀ ਆਪਣੇ ਕੋਲ ਸਾਰੇ ਤਰ੍ਹਾਂ ਦੇ ਬ੍ਰਾਂਡ ਆ ਜੀ।
ਮਤਲਬ ਸੈਣੀ ਇਲੈਕਟ੍ਰੋਨਿਕ ਵਾਲੇ ਕੋਲ ਸਾਰਾ ਕੁਝ ਮਿਲੂਗਾ?
ਸਾਰਾ ਕੁਝ A to Z ਮਿਲੂਗਾ ਜੀ ਸਾਰਾ।
ਯੁਵਰਾਜ ਭਾਜੀ, ਆਪਣੇ ਕੋਲ LED ਵੀ ਹੈਗੀ ਜੀ?
ਹਾਂਜੀ, LEDਆਂ ਸਾਰਾ ਕੁਝ ਆਪਣੇ ਕੋਲ ਹੈਗਾ ਅਵੇਲੇਬਲ।
ਓਕੇ।
ਜਿਵੇਂ ਸੈਣੀ ਇਲੈਕਟ੍ਰੋਨਿਕਸ ਤੇ ਸਾਰਾ ਕੁਝ ਅਵੇਲੇਬਲ ਰਹਿੰਦਾ ਹੈ। 32 ਇੰਚ ਤੋਂ ਆਪਣੇ ਕੋਲ ਸ਼ੁਰੂ ਹੋ ਜਾਂਦੀਆਂ ਤੇ 75, 85, ਅੱਗੇ ਅੱਗੇ ਜਿੰਨੀ ਤੁਹਾਨੂੰ ਰਿਕੁਆਇਰਮੈਂਟ ਆ ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦੇ ਦਾਂਗੇ।
ਠੀਕ ਹੈ।
ਬਾਕੀ ਆਪਣੇ ਕੋਲ ਸਮਾਰਟ ਵੀ ਹੈਗੀਆਂ ਹੈ ਤੇ ਐਂਡਰੋਇਡ ਵੀ ਹੈਗੀਆਂ ਹੈ।
ਹਾਂਜੀ। ਉਹ ਸਮਾਰਟ ਵੀ ਹੈਗੀ ਆ, ਐਂਡਰੋਇਡ ਵੀ ਹੈਗੀ ਆ।
ਹਾਂਜੀ, ਐਂਡਰੋਇਡ 'ਚ ਐਵੇਂ ਆ ਜਿੱਕਣਾ ਆਪਾਂ ਕਮਾਂਡ ਦੇਣੀ ਆ, ਇੱਕ ਤਾਂ ਰਿਮੋਟ ਨਾਲ ਕਮਾਂਡ ਦੇਣੀ ਆ, ਇੱਕ ਆਪਾਂ ਬੋਲ ਕੇ ਸਿੱਧਾ LED ਨੂੰ ਹੀ ਕਮਾਂਡ ਦੇਣੀ ਆ, ਉਹ ਚੀਜ਼ ਵੀ ਆਪਣੇ ਕੋਲ ਹੈਗੀ ਹੈ ਜੀ।
ਮਤਲਬ ਕਿ LED ਆਪਣੇ ਬੋਲਣ ਦੇ ਉੱਪਰ ਕੰਮ ਕਰੂਗੀ?
ਹਾਂਜੀ, ਆਪਣੇ ਬੋਲਣ ਤੇ ਕੰਮ ਕਰੂੰਗੀ। ਐਵੇਂ ਨਹੀਂ ਹੈਗਾ ਕਿ ਆਪਾਂ ਰਿਮੋਟ ਵਿੱਚ ਹਾਂ ਇਹ ਗੂਗਲ ਐ ਬੋਲਣਾ ਜੀ, ਸਿੱਧਾ ਆਪਾਂ LED ਨੂੰ ਹੀ ਦੇਣਾ ਹੈ ਕਮਾਂਡ।
ਓਕੇ। ਹਾਂ, ਮਤਲਬ ਕਿ ਨਵੀਂ ਚੀਜ਼ ਆ ਗਈ ਹੁਣ, ਸਿਰਫ LED ਨੂੰ ਕਮਾਂਡ ਦੇਣੀ ਆ।
ਹਾਂਜੀ, ਇਹ QLED ਹੁੰਦੀਆਂ ਏ ਤੇ ਇਹ ਵੀ ਆਪਣੇ ਕੋਲ ਅਵੇਲੇਬਲ ਹੈਗੀਆਂ ਏ।
ਓਕੇ। ਓਕੇ ਜੀ, ਫਾਈਨਾਂਸ ਵੀ ਹੋ ਜਾਂਦੀ ਸਾਰੀਆਂ?
ਹਾਂਜੀ ਭਾਜੀ, ਇਹ ਸਾਰੀਆਂ ਫਾਈਨਾਂਸ ਹੋ ਜਾਂਦੀਆਂ, ਚਾਹੇ ਤੁਸੀਂ 32 ਇੰਚ ਲਓ, ਚਾਹੇ ਤੁਸੀਂ 85 ਇੰਚ ਲਓ, ਸਾਰੀਆਂ ਆਪਾਂ ਕਸਟਮਰ ਨੂੰ ਫਾਈਨਾਂਸ ਕਰਕੇ ਦਵਾਂਗੇ।
ਓਕੇ।
ਬਸ ਕਸਟਮਰ ਇੱਕ ਵਾਰੀ ਆਪਾਂ ਨੂੰ ਵਿਜ਼ਿਟ ਕਰੇ ਤਾਂ ਆਪਾਂ ਉਹਨੂੰ ਉਸ ਦੇ ਨਾਲ ਆਪਾਂ ਨੂੰ ਗਿਫਟ ਵੀ ਦੇਵਾਂਗੇ। ਤਾਂ ਇਹ ਆਪਣੇ ਕੋਲ ਫਰਿੱਜ, ਹਰੇਕ ਤਰ੍ਹਾਂ ਦੇ ਫਰਿੱਜ ਆ, ਤੁਸੀਂ ਦੇਖ ਸਕਦੇ ਹੋ ਸਾਰੇ ਕਿਤੇ ਤੁਹਾਨੂੰ ਫਰਿੱਜ ਹੀ ਫਰਿੱਜ ਦਿਖਣੇ ਆ। ਹਰੇਕ ਤਰ੍ਹਾਂ ਦੀ ਆਪਣੇ ਕੋਲ ਕੰਪਨੀ ਵੀ ਅਵੇਲੇਬਲ ਹੈਗੀ ਆ।
ਓਕੇ, ਕੰਪਨੀ ਸਾਰੀਆਂ ਆਪਣੇ ਕੋਲ?
ਹਾਂਜੀ, ਜਿਵੇਂ ਤੁਸੀਂ ਸਭ ਨੇ ਨੀਚੇ ਦੇਖਿਆ, ਉੱਪਰ ਦੇਖਿਆ,
ਤੇ ਭਾਜੀ ਜੀ ਖੋਲ ਕੇ ਦੇਖੀਏ ਕਿਹੜੀ ਕੰਪਨੀ, ਇੱਕ ਵਾਰ ਦਿਖਾ ਦਿਓ ਖੋਲ ਕੇ ਕੱਲਾ ਕੱਲਾ ਫਰਿੱਜ।
ਇਹ IFB ਦੇ ਫਰਿੱਜ ਆ, ਜਿਵੇਂ ਚੈਰੀ ਕਲਰ ਆਪਾਂ ਨੂੰ ਅਵੇਲੇਬਲ ਹੋ ਗਿਆ ਜੀ।
ਓਕੇ।
ਬਾਕੀ ਆਪਣੇ ਕੋਲ 2 ਡੋਰ ਫਰਿੱਜ ਵੀ ਆ ਗਏ।
ਡਬਲ ਡੋਰ ਵੀ ਆ ਜਾਂਦੇ ਆਪਣੇ ਕੋਲ?
ਹਾਂਜੀ, ਡਬਲ ਡੋਰ ਆ, ਦੇਖੋ ਚੈੱਕ ਕਰੋ, ਡਬਲ ਡੋਰ ਕਨਵਰਟੇਬਲ ਆ ਜੀ।
ਓਕੇ, ਠੀਕ ਹੈ।
ਹਾਂਜੀ, ਜਿੱਕਣਾ ਆਪਾਂ ਕਨਵਰਟ, ਹਾਂਜੀ, ਇਹ ਗਲੋਸੀ ਫਿਨਿਸ਼ਿੰਗ ਚ ਆ ਗਿਆ ਜੀ ਹਾਇਰ ਦਾ ਨਵਾਂ 2 ਡੋਰ ਆ ਜੀ।
ਇਹ ਨਵੀਂ ਚੀਜ਼ ਆਈ ਹੈ ਇਹ ਹਾਇਰ ਵਾਲਿਆਂ ਦੀ? ਠੀਕ ਹੈ।
ਇਹ ਵੀ ਕਨਵਰਟੇਬਲ ਆ, ਜਿੱਕਣਾ ਆਪਾਂ ਫਰਿੱਜ ਨੂੰ ਸਾਰੇ ਨੂੰ ਹੀ, ਫਰੀਜ਼ਰ ਨੂੰ ਵੀ ਬੰਦ ਕਰਨਾ ਤਾਂ ਆਪਾਂ ਉਹ ਵੀ ਕਨਵਰਟ ਕਰ ਸਕਦੇ ਆ।
ਓਕੇ। ਆਹ ਤਾਂ ਹੋ ਗਈ ਕੰਪਨੀ ਐ, ਫਰਿੱਜ ਹੋ ਗਏ। ਕਿੰਨੇ ਲੀਟਰ ਤੋਂ ਸਟਾਰਟ ਹੋ ਜਾਂਦੇ ਜੇ ਗੱਲ ਕਰੀਏ?
ਹਾਂਜੀ, ਆਪਣੇ ਕੋਲ 180 ਲੀਟਰ ਤੋਂ ਸ਼ੁਰੂ ਹੋ ਕੇ 450, 400 ਤੱਕ ਚਲੇ ਜਾਂਦੇ ਆ ਜੀ ਫਰਿੱਜ।
ਠੀਕ ਹੈ।
ਹਾਂਜੀ।
ਦੀ ਇਹਨਾਂ ਦੀ?
ਹਾਂਜੀ ਭਾਜੀ, ਵਾਰੰਟੀ ਦਵਾਂਗੇ। ਮਾਰਕੀਟ ਵਿੱਚ ਜੇ ਤੁਹਾਨੂੰ 1 ਸਾਲ ਦੀ ਵਾਰੰਟੀ ਦਿੰਦੇ, ਆਪਾਂ 4 ਸਾਲ ਦੀ ਵਾਰੰਟੀ ਦਵਾਂਗੇ ਜੀ ਫਰਿੱਜ।
4 ਸਾਲ ਦੀ ਦਵਾਂਗੇ?
ਹਾਂਜੀ, ਫਰਿੱਜਾਂ ਦੀ 4 ਸਾਲ ਦੀ ਵਾਰੰਟੀ ਤੇ 10 ਸਾਲ ਦੀ ਵਾਰੰਟੀ ਕੰਪਰੈਸਰ ਦੀ ਜੀ।
ਓਕੇ। ਓਕੇ, ਤੇ ਪਹੁੰਚਣਾ ਕਿੱਥੇ ਵੀ ਦੱਸ ਦਿਓ।
ਇਹ ਪਹੁੰਚਣਾ ਤੁਸੀਂ ਇੱਕੋ ਦੁਕਾਨ ਆ, ਸੈਣੀ ਇਲੈਕਟ੍ਰੋਨਿਕਸ, ਮੇਨ ਬਾਜ਼ਾਰ ਖਰੜ।
ਸਾਡੇ ਚਿਮਨੀ ਵੀ ਆਪਣੇ ਕੋਲ?
ਹਾਂਜੀ, ਚਿਮਨੀਆਂ ਵੀ ਆਪਣੇ ਕੋਲ ਹਰੇਕ ਤਰ੍ਹਾਂ ਦੀ ਅਵੇਲੇਬਲ ਆ।
ਠੀਕ ਹੈ।
IFB ਦੀ, ਟੇਪਰ ਡਿਜ਼ਾਈਨ ਹੋ ਗਿਆ, ਕਰਵ ਡਿਜ਼ਾਈਨ ਹੋ ਗਿਆ, ਸਾਰੇ ਤਰ੍ਹਾਂ ਦੀ ਆਪਣੇ ਕੋਲ ਹੈਗੀ ਅਵੇਲੇਬਲ।
ਓਕੇ।
ਜੇ ਗੱਲ ਕਰੀਏ ਬ੍ਰਾਂਡਿੰਗ ਦੀ, ਆਪਾਂ ਕੋਲ ਹਾਇਰ ਦੀ ਆ, ਲਿਵ ਪਿਓਰ ਦੀ ਆ, IFB ਦੀ ਆ, ਇਹ ਸਾਰੇ ਡਿਜ਼ਾਈਨ ਆਪਾਂ ਰੱਖੇ ਵੇ।
ਓਕੇ। ਜਿੱਦਾਂ ਬਈ ਕਈ ਕਈ ਵਾਰ ਨਾ ਮਤਲਬ ਕਿ ਜਿੱਦਾਂ ਲੇਡੀਜ਼ ਵਗੈਰਾ ਕਹਿੰਦੇ ਨੇ ਵੀ ਕਿਚਨ ਛੋਟਾ ਸਾਡਾ, ਵੀ 2-2.5 ਫੁੱਟ ਲਵਾਉਣੀ, 3 ਫੁੱਟ ਲਵਾਉਣੀ, ਉਹ ਸਾਰੇ ਮੇਨਟੇਨੈਂਸ ਹੋ ਜਾਂਦੀ ਆ?
ਹਾਂਜੀ, ਉਹ ਸਾਰਾ ਕੁਝ ਆਪਣੇ ਕੋਲ ਹੋ ਜਾਂਦਾ ਜੀ ਅਵੇਲੇਬਲ ਆ।
ਓਕੇ।
ਛੋਟੇ ਤੋਂ ਛੋਟੇ ਸਾਈਜ਼ ਤੋਂ ਵੀ, 2.5 ਫੁੱਟ ਤੋਂ ਵੀ ਅਵੇਲੇਬਲ ਹੈ ਜੀ।
ਮਤਲਬ ਕਿ ਵੱਡੇ ਸਾਈਜ਼ ਤੱਕ ਪੂਰਾ ਮੈਨੇਜ ਹੋ ਜਾਂਦਾ।
ਹਾਂਜੀ, ਬੜੇ ਸਾਈਜ਼ ਦੀ ਵੀ ਹੈਗੀ ਤੇ ਛੋਟੇ ਸਾਈਜ਼ ਦੀ ਵੀ ਹੈਗੀ ਆ।
ਤੇ ਆ ਸਾਰੀ ਕੰਪਨੀ ਲੱਗੀ ਹੋਈ ਹੈ ਲਾਈਨ ਦੇ ਵਿੱਚ?
ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ, ਸਾਰੇ ਤਰ੍ਹਾਂ ਦੀ ਆਪਣੇ ਕੋਲ ਕੰਪਨੀਆਂ ਲੱਗੀ ਵੀਆਂ ਹੈ।
ਓਕੇ।
ਛੋਟੀ ਕੋਈ ਚਿਮਨੀ ਹੋ ਗਈ, ਬੜੀ ਚਿਮਨੀ ਹੋ ਗਈ, 2.5 ਫੁੱਟ ਦੀ ਹੋ ਗਈ, 3 ਫੁੱਟ ਦੀ ਹੋ ਗਈ, 4 ਫੁੱਟ ਦੀ, ਸਾਰੇ ਆਪਣੇ ਕੋਲ ਅਵੇਲੇਬਲ ਆ। ਬਾਕੀ ਇੱਧਰ ਜੇ ਤੁਸੀਂ ਦੇਖਦੇ ਆ, ਇੱਧਰ ਆਪਣੇ ਕੋਲ ਟੇਪਰ ਡਿਜ਼ਾਈਨ ਵੀ ਹੈਗੇ ਆ ਜੀ। ਹਾਂਜੀ।
ਤੇ ਪਹੁੰਚਣਾ ਕਿੱਥੇ ਜੇ ਕਿਸੇ ਨੇ ਚਿਮਨੀ ਬਾਈ ਕਰਨੀ ਹੋਵੇ?
ਪਹੁੰਚਣਾ ਹੀ ਆਪਣਾ ਸੈਣੀ ਇਲੈਕਟ੍ਰੋਨਿਕਸ, ਮੇਨ ਬਾਜ਼ਾਰ, ਖਰੜ।
ਭਾਜੀ, ਆਪਣੇ ਕੋਲ ਜਿੱਦਾਂ ਵੀ ਆਰਓ ਵਗੈਰਾ ਪਏ ਨੇ ਪਾਣੀ ਵਾਲੇ, ਇਹ ਵੀ ਮਿਲ ਜਾਂਦੇ ਨੇ ਆਪਣੇ ਕੋਲ?
ਹਾਂਜੀ, ਆਰਓ ਵੀ ਆਪਣੇ ਕੋਲ ਅਵੇਲੇਬਲ ਹੈਗੇ ਆ। ਲਿਵ ਪਿਓਰ ਦਾ ਆਰਓ ਆ, ਐਕਵਾ ਗਾਰਡ ਦਾ ਆਰਓ ਆ, ਆਪਣੇ ਕੋਲ ਕੈਂਟ ਦਾ ਵੀ ਆਰਓ ਆ, ਸਾਰੇ ਤਰ੍ਹਾਂ ਦੀ ਬ੍ਰਾਂਡਿੰਗ ਆਪਣੇ ਕੋਲ ਅਵੇਲੇਬਲ ਆ। ਤੇ ਇਹਨਾਂ ਤੇ ਜੇ ਆਪਾਂ ਫਾਈਨੈਂਸ ਕਰਾਉਣਾ ਹੈ ਤਾਂ ਆਰਓਆਂ ਤੇ ਵੀ ਆਪਾਂ ਫਾਈਨੈਂਸ ਕਰਕੇ ਦੇ ਦਾਂਗੇ। ਆਣਾ ਤੁਹਾਨੂੰ ਪਤਾ ਹੀ ਹੈ ਕਿੱਥੇ ਆਣਾ ਹੈ, ਸੈਣੀ ਇਲੈਕਟ੍ਰੋਨਿਕਸ, ਮੇਨ ਬਾਜ਼ਾਰ, ਖਰੜ।
ਤੇ ਸਾਰੀ ਕੰਪਨੀਆਂ ਬਈ ਆਰਓ ਦੇ ਵਿੱਚ ਜਿੱਦਾਂ ਜੇ ਆਪਾਂ ਗੱਲ ਕਰੀਏ?
ਹਾਂਜੀ, ਆਪਣੇ ਕੋਲ ਸਾਰੀ ਕੰਪਨੀਆਂ ਅਵੇਲੇਬਲ ਨੇ ਜੀ। ਤੁਸੀਂ ਦੇਖ ਸਕਦੇ ਹੋ, LG ਵੀ ਆਪਣੇ ਕੋਲ ਪਿਆ ਹੈ, ਐਕਵਾ ਗਾਰਡ ਵੀ ਹੈਗਾ, ਹੈਵਲਸ ਦਾ ਵੀ ਹੈਗਾ, ਐਕਵਾ ਫਰੈਸ਼ ਦਾ ਵੀ ਹੈਗਾ ਜੀ।
ਸਾਰੀ ਵੀਡੀਓ ਦੇਖੀ ਹੈ ਵੀ ਮੇਨ ਬਾਜ਼ਾਰ ਖਰੜ ਦੇ ਵਿੱਚ ਸੈਣੀ ਇਲੈਕਟ੍ਰੋਨਿਕ ਵਾਲਿਆਂ ਦੀ ਬੜੀ ਪੁਰਾਣੀ ਦੁਕਾਨ ਹੈ। ਤੁਹਾਨੂੰ ਪਤਾ ਵੀ ਇਹ ਇਲੈਕਟ੍ਰੋਨਿਕ ਦਾ ਜਿੰਨਾ ਵੀ ਸਮਾਨ ਹੈ, LED ਹੋਵੇ, ਜਿਹਦਾ ਕੂਲਰ ਵਗੈਰਾ ਹੋ ਗਏ, ਏਸੀ ਵਗੈਰਾ ਹੋ ਗਏ, ਕਿਉਂਕਿ ਗਰਮੀ ਆ ਰਹੀ ਹੈ, ਗਰਮੀ ਦੇ ਵਿੱਚ ਏਸੀ ਕੂਲਰ ਦੀ ਲੋੜ ਪੈਂਦੀ ਹੈ। ਤੇ ਵਾਸ਼ਿੰਗ ਮਸ਼ੀਨਾਂ ਹੋ ਗਈਆਂ, ਖੈਤਾਨ ਹੋ ਗਈਆਂ, ਵੋਲਟਸ ਹੋ ਗਈਆਂ, ਸਾਰੇ ਤਰ੍ਹਾਂ ਦੀਆਂ ਵਾਸ਼ਿੰਗ ਮਸ਼ੀਨਾਂ ਮਿਲਣਗੀਆਂ। ਏਸੀ ਦੇ ਵਿੱਚ ਕੰਪਨੀਆਂ ਵੋਲਟਸ ਹੋ ਗਈਆਂ ਤੇ LED ਮਿਲਣਗੇ 32 ਇੰਚ ਤੋਂ ਲੈ ਕੇ ਮਤਲਬ ਕਿ ਸਮਾਰਟ ਐਲਈਡੀਆਂ, ਐਂਡਰੋਇਡ ਐਲਈਡੀਆਂ। ਤੁਸੀਂ ਸਿਰਫ ਕਮਾਂਡ ਦੇਣੀ ਹੈ, LED ਨੂੰ ਕਮਾਂਡ ਦੇਣੀ ਹੈ ਤੇ ਆਪਣੇ ਆਪ ਵਰਕ ਕਰਦੀਆਂ ਨੇ। ਪੱਖੇ ਮਿਲ ਜਾਂਦੇ ਨੇ, ਡਿਜ਼ਾਈਨਰ ਪੱਖੇ ਮਿਲ ਜਾਂਦੇ ਨੇ। ਤੇ ਹੋਰ ਇਸ ਤੋਂ ਇਲਾਵਾ ਜੇ ਮਾਈਕ੍ਰੋਵੇਵ ਹੋ ਗਏ, ਫਰੀਜ਼ਰ ਹੋ ਗਏ, ਮਤਲਬ ਕਿ ਸੈਣੀ ਇਲੈਕਟ੍ਰੋਨਿਕ ਤੇ। ਤੇ ਭਾਜੀ ਦਾਅਵਾ ਕਰਦੇ ਨੇ ਵੀ ਵੱਡੇ ਇਨਾਮ ਦਿੱਤੇ ਜਾਣਗੇ, 21 ਵੱਡੇ ਇਨਾਮ ਦਿੱਤੇ ਜਾਣਗੇ ਤੇ ਵੱਧ ਤੋਂ ਵੱਧ ਜਿਹੜਾ ਵੀਡੀਓ ਸ਼ੇਅਰ ਕਰੂਗਾ ਉਹ ਇੱਥੇ ਪਹੁੰਚੂਗਾ, ਸਮਾਨ ਪਰਚੇਜ਼ ਕਰਨਗੇ, ਉਹ ਵੀ ਜਿਹੜੇ ਇਨਾਮ ਨੇ ਇੱਥੇ ਦਿੱਤੇ ਜਾਣਗੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਕਰਕੇ ਇੱਥੇ ਜ਼ਰੂਰ ਪਹੁੰਚੋ। ਧੰਨਵਾਦ ਜੀ।